ਆ ਤਾਂ ਹੱਦ ਹੀ ਹੋਈ ਪਈ ਆ। ਦੋ ਔਰਤਾਂ ਐਕਟਿਵਾ ਤੇ ਸਵਾਰ ਹੋ ਕੇ ਕਿਤੇ ਜਾ ਰਹੀਆਂ ਸੀ। ਜਦੋਂ ਉਹ ਗੁਰਦਾਸਪੁਰ ਦੇ ਬੱਬੇਹਾਲੀ ਦੇ ਕੋਲ ਪਹੁੰਚੀਆਂ ਤਾਂ ਉਹਨਾਂ ਦੇ ਪਿੱਛੇ ਕੁਝ ਲੁਟੇਰੇ ਪੈ ਗਏ। ਔਰਤਾਂ ਨੇ ਉਹਨਾਂ ਲੁਟੇਰਿਆਂ ਤੋਂ ਬਚਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜਿਹੜੇ ਲੁਟੇਰੇ ਸੀ, ਉਹਨਾਂ ਦੀਆਂ ਜਿਹੜੀਆਂ ਗਹਿਣੇ ਗੱਟੇ ਪਾਏ ਸੀ, ਚੀਜ਼ਾਂ ਸੀ, ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀ। ਇੰਨੇ ਵਿੱਚ ਔਰਤਾਂ ਦੇ ਨਾਲ ਉਹਨਾਂ ਦੀ ਹੱਥੋਂ ਪਾਈ ਹੋ ਗਈ। ਪਰਸ ਪੁਰਸ ਖੋਹਣ ਦੀ ਲੁਟੇਰੇ ਕੋਸ਼ਿਸ਼ ਕਰ ਰਹੇ ਸੀ ਤਾਂ ਇਸੇ ਹੀ ਹੱਥੋਂ ਪਾਈ ਦੇ ਵਿੱਚ ਇੱਕ ਔਰਤ ਨਹਿਰ ਦੇ ਵਿੱਚ ਡਿੱਗ ਪਈ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਲਗਭਗ ਅੱਧੇ ਘੰਟੇ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਨਾਲ ਹੀ ਗੋਤਾਖੋਰਾਂ ਦੀਆਂ ਟੀਮਾਂ ਬੁਲਾਈਆਂ ਜਾਂਦੀਆਂ ਨੇ ਉਸ ਔਰਤ ਨੂੰ ਲੱਭਣ ਦੇ ਵਾਸਤੇ, ਪਰ ਹਲੇ ਤੱਕ ਜਿਹੜੀ ਉਹ ਔਰਤ ਆ ਉਹ ਨਹੀਂ ਮਿਲੀ। ਤਾਂ ਇਸ ਘਟਨਾ ਤੋਂ ਲੋਕ ਵੀ ਪਰੇਸ਼ਾਨ ਨੇ ਕਿ ਆਏ ਦਿਨ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੇ, ਲੁੱਟ ਖੋਹਾਂ ਦੀਆਂ ਵਾਰਦਾਤਾਂ ਨੇ, ਉਹ ਵੱਧਦੀਆਂ ਜਾ ਰਹੀਆਂ ਨੇ। ਲੋਕਾਂ ਦੀ ਜਾਨ ਨੂੰ ਖਤਰਾ ਬਣਿਆ ਹੋਇਆ। ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਕਿਵੇਂ ਨਾ ਕਿਵੇਂ ਇਹਨਾਂ ਘਟਨਾਵਾਂ ਤੇ ਨੱਥ ਪਾਈ ਜਾਵੇ। ਆਹ ਸੁਣੋ ਕਿ ਜਿਹੜੇ ਮੌਕੇ ਤੇ ਲੋਕ ਮੌਜੂਦ ਸੀ ਜਾਂ ਪੁਲਿਸ ਆਈ ਆ, ਉਹਨਾਂ ਦਾ ਇਸ ਬਾਰੇ ਕੀ ਕਹਿਣਾ।
ਸਾਹਿਬ, ਦੱਸ ਦਿਓ ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ?
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ ਡੇਢ ਕੁ ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਅਜੇ ਤੱਕ ਹਾਂ, ਉਹਦੀ ਡੁੱਬ ਗਈ ਨਹਿਰ 'ਚ, ਅਜੇ ਤੱਕ ਉਹਦੀ ਡੈੱਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ, ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂਜੀ।
ਕਿ- ਪਤਾ ਕੁਛ ਕਿੱਥੇ ਜਾ ਰਹੀਆਂ, ਕੁਛ ਲੱਗਾ ਪਤਾ ਹਾਲੇ ਤੱਕ ਨਹੀਂ?
ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਛਾਣਬੀਣ?
ਹਾਂ, ਛਾਣਬੀਣ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕ- ਕਰਦੇ ਪਏ ਨੇ ਸਾਰਾ ਕੰਮ।
ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ, ਪਰਿਵਾਰ ਵੱਲੋਂ ਸਵਾਲ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।